ਲੈ ਦੀਪ, ਇਹਨਾਂ ਦੀ ਕੀ ਲੋੜ ਸੀ?
ਉਹ ਮੰਮੀ ਨਹੀਂ, ਫਿਰ ਕੀ ਆ, ਮੇਰੇ ਕੋਲ ਹੈਗੇ ਹੀ ਪੈਸੇ ਥੋੜੇ ਜਿਹੇ, ਇਹਨਾਂ ਨੂੰ ਕਿਹਾ ਤੇ ਮੈਂ ਕਿਹਾ ਮੰਮੀ ਦੇ ਹੱਥ ਕੁਛ ਵੀ ਨਹੀਂ ਆ, ਨਾ ਮੰਮੀ ਨੇ ਕੜਾ ਪਾਇਆ ਨਾ ਚੂੜੀਆਂ, ਮੰਮੀ ਨੂੰ ਚਾਂਦੀ ਦੀਆਂ ਚੂੜੀਆਂ ਬਣਾ ਕੇ ਦੇਈਏ।
ਲੈ ਦੱਸ ਹਾਂ।
ਫੋਨ ਆਇਆ ਸੀ ਤੇ ਉਹਨਾਂ ਆਉਣਾ ਸਵੇਰੇ।
ਅੱਛਾ। ਆਹੋ, ਮੈਨੂੰ ਪਤਾ ਆਉਣਾ ਵਾ।
ਆਹੋ, ਤੇ ਸਵੇਰੇ ਆਉਣਾ ਵਾ ਤੇ ਮੈਂ ਕਿਹਾ ਵੀ ਸਵੇਰੇ ਫਿਰ ਪਕੌੜੇ ਪਕਾੜੇ ਕੱਢ ਲਏਂਗੀ?
ਕੋਈ ਗੱਲ ਨਹੀਂ, ਟਾਈਮ ਦੇ ਹਿਸਾਬ ਨਾਲ ਵੇਖੂੰਗੀ।
ਕਰਨ ਜਿੱਦਣ ਮੋਟਰਸਾਈਕਲ ਮੰਗਦਾ ਸੀ ਨਾ, ਇਹ ਮੈਨੂੰ ਆਣ ਕੇ ਕਹਿੰਦੀ ਸੀ ਵੀ ਮੰਮੀ ਮੋਟਰਸਾਈਕਲ ਨਾ ਲੈ ਕੇ ਦਿਓ।
ਅੱਛਾ।
ਉਦਣ ਮੈਨੂੰ ਇਹ ਗਲਤ ਲੱਗੀ ਥੋੜੀ ਜੀ ਵੀ ਜਿੱਦਾਂ ਨਾ ਇਹ ਆਣ ਕੇ ਤਾਂ ਦਖਲਅੰਦਾਜ਼ੀ ਕਰਦੀ ਸਾਡੇ ਘਰ ਵਿੱਚ, ਕਿਉਂਕਿ ਹੁਣ ਬੱਚੇ ਆ, ਉਹਨਾਂ ਨੇ ਮਾਂ ਪਿਓ ਕੋਲ ਚੀਜ਼ ਮੰਗਣੀ।
ਮੰਮੀ ਮੈਨੂੰ ਪਤਾ ਕੀ ਕਹਿੰਦੇ? ਮੰਮੀ ਹੱਸਣ ਲੱਗ ਪਈ, ਮੰਮੀ ਕਹਿੰਦੀ ਲੈ ਇੱਕ ਦੀ ਜਗ੍ਹਾ ਦੋਨੇ ਸੈੱਟ ਪਾ ਕੇ ਜਾਈ।
ਤੇ ਤੂੰ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੀ ਆਪਣੀ ਭਾਬੀ ਨੂੰ ਸਾੜਨਾ ਵਾ?
ਉਹ ਨਹੀਂ, ਭਾਬੀ ਨੂੰ ਕੀ ਸਾੜਨਾ ਏ?
ਤੇ ਹੋਰ?
ਭਾਬੀ ਦੀ ਨੀ ਕੋਈ ਗੱਲ ਹੈਗੀ, ਉਹਨੇ ਕੀ ਸੜਨਾ, ਉਹ ਤਾਂ ਓਦਾਂ ਹੀ ਸੜੀ ਰਹਿੰਦੀ, ਉਹਦੀ ਕਿਹੜੀ ਗੱਲ ਆ।
ਤੇ ਉਹਨੂੰ ਹੋਰ ਸਾੜਨਾ ਨਾ, ਜਿਹੜਾ ਬੰਦਾ ਸੜਿਆ ਹੁੰਦਾ ਉਹਨਾਂ ਨੂੰ ਹੋਰ ਸੜਨ ਦਾ ਮਜ਼ਾ ਆਉਂਦਾ।
ਆਹੋ ਚੱਲ। ਚਲੋ।
ਮੇਰੀ ਗੱਲ ਸੁਣ।
ਹਾਂਜੀ।
ਚੂੜੀਆਂ ਤੇ ਵਧੀਆ ਮਿਲ ਗਈਆਂ ਵਾ।
ਆਹੋ, ਡਿਜ਼ਾਈਨ ਬੜਾ ਵਧੀਆ ਮਿਲ ਗਿਆ।
ਤੇ ਮੇਰੀ ਗੱਲ ਸੁਣ ਨਾਲੇ।
ਹਾਂ।
ਜੇ ਪੁੱਛਣਗੇ ਨਾ ਵੀ ਕਿੱਥੇ ਗਏ ਸੀ, ਤੇ ਇਹੀ ਕਹਿਣਾ ਵੀ ਦਵਾਈ ਲੈਣ ਗਏ।
ਆਹੋ। ਨਹੀਂ, ਦਵਾਈ ਦਾ ਕਾਹਤੋਂ ਕਹਿਣਾ, ਕਹਿਣਾ ਬਾਜ਼ਾਰ ਸਮਾਨ ਲੈਣ ਗਏ ਸੀ। ਚਲੋ ਮੰਮੀ ਨੂੰ ਚੂੜੀਆਂ ਦਿਖਾਉਂਦੇ, ਨਾਲੇ ਮੰਮੀ ਦਾ ਰਿਐਕਸ਼ਨ ਵੇਖਦੇ ਆ।
ਚੱਲ ਠੀਕ ਆ।
ਮੰਮੀ ਪਤਾ ਨਹੀਂ ਕਿੱਥੇ ਆ। ਮੰਮੀ, ਮੰਮੀ ਅੰਦਰ ਹੋਣੇ ਆ, ਚਲੋ ਆਵਾਜ਼ ਮਾਰ ਕੇ ਲਿਆਉਂਦੇ ਆ। ਪਾਣੀ ਲਿਆਵਾਂ ਤੁਹਾਡੇ ਵਾਸਤੇ?
ਪਾਣੀ ਲੈ ਆਈ ਆ, ਪੀ ਲੈਣੇ ਘੁੱਟ।
ਮੰਮੀ ਬੈਠੇ ਹੋ?
ਬੈਠੀ ਆ ਪੁੱਤ, ਤੁਸੀਂ ਕਿੱਥੇ ਚਲ ਗਏ ਸੀ? ਮੈਂ ਤਾਂ ਵੇਲਿਓ ਆਈ ਤੇ ਆਣ ਕੇ ਵੇਖਿਆ ਤੁਸੀਂ ਘਰ ਹੀ ਨਹੀਂ ਸੀ।
ਅੱਛਾ। ਅਸੀਂ ਸ਼ਹਿਰ ਗਏ ਸੀ।
ਸ਼ਹਿਰ ਗਏ ਸੀ?
ਸਮਾਨ ਲਿਆਉਣ ਵਾਲਾ ਸੀ ਥੋੜਾ ਤੇ ਮੈਂ ਕਿਹਾ ਚੱਲ ਲੈ ਆਉਂਦੇ ਆ।
ਅੱਛਾ ਅੱਛਾ, ਚੱਲ ਵਧੀਆ ਕੀਤਾ ਹੋਏ ਜੀ।
ਹਾਂਜੀ। ਹਾਂਜੀ, ਤੁਸੀਂ ਫਿਰ ਪਿੱਛੇ ਹੀ ਨਾ, ਮੈਂ ਤੇ ਇਹਨਾਂ ਨੂੰ ਕਿਹਾ ਸੀ ਕਿ ਮੰਮੀ ਨੂੰ ਦੱਸ ਦਿੰਨੇ ਆ ਤੇ ਕਹਿੰਦੇ ਮੰਮੀ ਹੁਣ ਪਿੱਛੇ ਆ, ਚੱਲ ਕੋਈ ਨਹੀਂ ਆਪਾਂ ਆ ਜਾਣਾ ਛੇਤੀ।
ਮੈਂ ਗੇਟ ਖੁੱਲਾ ਵੇਖਿਆ, ਗੇਟ ਦਾ ਕੁੰਡਾ ਵੀ ਨਹੀਂ ਸੀ ਨਾ ਲਾਇਆ।
ਹਾਂਜੀ।
ਤੇ ਆਵਾਜ਼ ਦੇ ਜਿਆ ਕਰੋ, ਪਤਾ ਕੀ ਗੱਲ ਆ, ਰਾਹ ਤੇ ਘਰ ਵਾ।
ਇਹ ਤੇ ਹੈ ਮੰਮੀ, ਚਲੋ ਕੋਈ ਨਹੀਂ।
ਮੈਨੂੰ ਮਗਰ ਪਤਾ ਹੀ ਨਹੀਂ ਵੀ ਗਾੜੀ ਇਹ ਘਰ ਵਾ ਕਿ ਨਹੀਂ ਘਰ।
ਗਾਂਹ ਤੋਂ ਧਿਆਨ ਰੱਖਾਂਗੇ, ਤੁਹਾਨੂੰ ਦੱਸ ਕੇ ਜਾਵਾਂਗੇ।
ਆਹੋ, ਦੱਸ ਕੇ ਜਾਇਆ ਕਰੋ ਪੁੱਤ।
ਤੇ ਨਾਲੇ ਮੰਮੀ ਮੈਂ ਨਾ ਤੁਹਾਡੇ ਵਾਸਤੇ ਇੱਕ ਚੀਜ਼ ਲਿਆਂਦੀ ਆ।
ਮੇਰੇ ਵਾਸਤੇ ਚੀਜ਼ ਲਿਆਂਦੀ ਆ? ਕਿਹੜੀ ਚੀਜ਼ ਲਿਆਂਦੀ?
ਹਾਂਜੀ, ਮੈਂ ਕਿਹਾ ਕਿ ਚਲੋ ਦੀਵਾਲੀ ਆਉਣ ਵਾਲੀ ਆ ਤੇ ਮੰਮੀ ਨੂੰ ਕੁਛ ਗਿਫਟ ਹੀ ਕਰ ਦਈਏ, ਤੇ ਆਹ ਵੇਖੋ।
ਇਹ ਕੀ ਲਿਆਂਦਾ ਮੇਰੇ ਵਾਸਤੇ?
ਦੇਖੋ ਤੇ ਸਹੀ ਖੋਲ ਕੇ।
ਲੈ ਦੀਪ, ਇਹਨਾਂ ਦੀ ਕੀ ਲੋੜ ਸੀ?
ਉਹ ਮੰਮੀ ਨਹੀਂ, ਫਿਰ ਕੀ ਆ, ਮੇਰੇ ਕੋਲ ਹੈਗੇ ਹੀ ਪੈਸੇ ਥੋੜੇ ਜਿਹੇ, ਇਹਨਾਂ ਨੂੰ ਕਿਹਾ ਤੇ ਮੈਂ ਕਿਹਾ ਮੰਮੀ ਦੇ ਹੱਥ ਕੁਛ ਵੀ ਨਹੀਂ ਆ, ਨਾ ਮੰਮੀ ਨੇ ਕੜਾ ਪਾਇਆ ਨਾ ਚੂੜੀਆਂ, ਮੰਮੀ ਨੂੰ ਚਾਂਦੀ ਦੀਆਂ ਚੂੜੀਆਂ ਬਣਾ ਕੇ ਦੇਈਏ।
ਲੈ ਦੱਸ ਹਾਂ, ਮੈਨੂੰ ਤੂੰ ਰਹਿਣ ਦਿੰਦੀ ਪੁੱਤ, ਤੂੰ ਆਪਣੇ ਵਾਸਤੇ ਕੋਈ ਚੀਜ਼ ਲੈ ਆਉਂਦੀ।
ਉਹ ਮੰਮੀ, ਮੈਂ ਤੇ ਮੰਮੀ ਚੂੜਾ ਪਾਇਆ ਹੀ ਆ ਹਜੇ, ਮੈਨੂੰ ਹਜੇ ਕੀ ਲੋੜ ਆ। ਨਹੀਂ, ਮੇਰੇ ਵਾਸਤੇ ਬਹੁਤ ਆ ਮੇਰੇ ਕੋਲ ਹਜੇ, ਹੁਣੇ ਤੇ ਵਿਆਹ ਹੋਇਆ, ਤੁਹਾਡੇ ਵਾਸਤੇ ਮੈਂ ਲੈ ਕੇ ਆਈ ਆ।
ਨਹੀਂ, ਚੂੜੀਆਂ ਤਾਂ ਬਹੁਤ ਸੋਹਣੀਆਂ ਵਾ, ਪਰ ਨਾ ਨਹੀਂ, ਡਿਜ਼ਾਈਨ ਵੀ ਬੜਾ ਸੋਹਣਾ ਵਾ, ਪਰ ਇਹ ਖੇਚਲ ਤੁਸੀਂ ਨਹੀਂ ਕਰਨੀ।
ਡਿਜ਼ਾਈਨ ਪਸੰਦ ਆ ਗਿਆ ਤੁਹਾਨੂੰ? ਠੀਕ ਆ। ਉਹ ਮੰਮੀ, ਖੇਚਲ ਕਾਹਦੀ ਆ? ਜੇ ਉਹ ਤੁਹਾਡਾ ਮੁੰਡਾ ਹੈ ਤੇ ਮੈਂ ਵੀ ਤੁਹਾਡੀ ਧੀ ਆ। ਮੈਂ ਨੂੰਹ ਨਹੀਂ ਨਾ ਬਣਨਾ, ਮੈਂ ਧੀ ਬਣਨਾ।
ਨਹੀਂ ਪੁੱਤ, ਹੈ ਤੇ ਤੂੰ ਧੀ ਆ, ਮੈਂ ਵੀ ਧੀ ਬਣਾ ਕੇ ਰੱਖਣਾ ਵਾ।
ਹਾਂਜੀ। ਹਾਂਜੀ।
ਹੈ ਕਿੰਨੇ ਕੁ ਜਾਣੇ ਆ?
ਇਹੀ ਤੇ ਗੱਲ ਆ।
ਮਾਵਾਂ ਧੀਆਂ ਬਣ ਕੇ ਰਵਾਂਗੇ ਨਾ, ਟਾਈਮ ਪਾਸ ਵਧੀਆ ਹੋ ਜਾਊਗਾ।
ਹਾਂਜੀ, ਵਧੀਆ ਹੋ ਜਾਊਗਾ।
ਤੇ ਜੇ ਨਹੁੰ ਸੱਸ ਬਣ ਕੇ ਰਹੀਆਂ ਨਾ, ਫੇਰ ਟਾਈਮ ਪਾਸ ਨੀਗਾ ਹੋਣਾ।
ਹਾਂਜੀ ਹਾਂਜੀ, ਤਾਂ ਹੀ ਮੈਂ ਇਹੀ ਕਹਿੰਦੀ ਕਿ ਤਾਂ ਹੀ ਮੈਂ ਬਣਾ ਕੇ ਲਿਆਈ ਸੀ ਤੁਹਾਡੇ ਵਾਸਤੇ।
ਲੈ ਦੱਸ ਹਾਂ, ਤੇਰੇ ਡੈਡੀ ਨੂੰ ਵਿਖਾਇਆ ਨਾ ਤੇ ਉਹਨਾਂ ਵੀ ਗੁੱਸੇ ਹੋਣਾ ਮੈਨੂੰ ਵੀ ਤੂੰ ਕੁੜੀ ਨੂੰ ਮਨਾ ਕਿਉਂ ਨਹੀਂ ਕੀਤਾ ਵੀ ਨਹੀਂ ਚਾਹੀਦੀਆਂ।
ਨਹੀਂ, ਕੋਈ ਨਹੀਂ, ਇੱਦਾਂ ਦੇ ਸਰਪ੍ਰਾਈਜ਼ ਸਗੋਂ ਵਧੀਆ ਲੱਗਦੇ ਆ। ਤੁਹਾਨੂੰ ਪਸੰਦ ਆ ਗਿਆ, ਮੈਨੂੰ ਵਧੀਆ ਲੱਗਾ।
ਨਹੀਂ, ਚੂੜੀਆਂ ਤਾਂ ਨਹੀਂ ਬਹੁਤ ਸੋਹਣੀਆਂ, ਮੈਨੂੰ ਬੜੀਆਂ ਪਸੰਦ ਆਈਆਂ ਵਾ।
ਪਹਿਲੇ ਮੈਂ ਸੋਚਣ ਦੀ ਸੀ ਕੁਛ ਹੋਰ ਬਣਾਈਏ, ਫਿਰ ਮੈਂ ਕਿਹਾ ਨਹੀਂ, ਮੰਮੀ ਨੇ ਹੱਥਾਂ 'ਚ ਕੁਛ ਨਹੀਂ ਪਾਇਆ, ਚੂੜੀਆਂ ਬਣਾ ਕੇ ਦੇਈਏ।
ਮੈਂ ਨਾ ਹੱਥਾਂ 'ਚ ਤਾਂ ਨਹੀਂ ਪਾਉਂਦੀ ਹੁੰਦੀ ਦੀਪ, ਖਾਰਸ਼ ਜਿਹੀ ਹੁੰਦੀ ਆ।
ਅੱਛਾ ਅੱਛਾ।
ਤੇ ਮੈਂ ਤਾਂ ਕਰਕੇ ਕੋਈ ਕੜਾ ਕੁੜਾ ਵੀ ਨਹੀਂ ਪਾਇਆ। ਚੱਲ ਕੋਈ ਨਹੀਂ, ਤੂੰ ਰੀਝ ਨਾਲ ਲੈ ਕੇ ਆਈ ਆ, ਹੁਣ ਇਹ ਮੈਂ ਪਾਉਂਗੀ।
ਠੀਕ ਆ। ਹਾਂਜੀ, ਹਾਂ, ਇਹ ਤੇ ਹੈ ਹੀ ਹੈ। ਤੇ ਕੋਈ ਨਹੀਂ, ਤੇ ਮੰਮੀ ਫਿਰ ਅਸੀਂ ਹੁਣ ਪਰਸੋਂ ਫੇਰਾ ਪਾਉਣ ਚੱਲ ਜਾਈਏ, ਹਨਾ?
ਕੋਈ ਗੱਲ ਨਹੀਂ, ਪਾਇਓ ਫਿਰ, ਜਾਣਾ ਹੀ ਆ ਪੁੱਤ, ਉਹ ਵੀ ਉਡੀਕਦੇ ਹੋਣੇ ਆ ਵੀ ਆਏ ਨੀਗੇ।
ਠੀਕ ਹੈ, ਤੇ ਮੈਨੂੰ ਨਾ ਸੈੱਟ ਕੱਢ ਦਿਓ ਸੋਨੇ ਦਾ ਮੇਰੇ ਚੂੜੀਆਂ ਤੇ, ਫਿਰ ਮੈਂ ਪਾ ਜਾਵਾਂਗੀ।
ਕੋਈ ਗੱਲ ਨਹੀਂ।
ਪਹਿਲੀ ਵਾਰ ਜਾਣਾ, ਫਿਰ ਤੁਹਾਨੂੰ ਪਤਾ ਆਸੇ ਪਾਸੇ ਸ਼ਰੀਕਾ ਵੀ ਵੇਖਦਾ ਕਿ ਸਹੁਰਿਆਂ ਤੋਂ ਆਈ ਹੈ ਤੇ ਦੇਖਾ ਕੀ ਹਨਾ ਪਾਇਆ ਪੁਇਆ, ਸਾਰੇ ਵੇਖਦੇ, ਤੁਹਾਨੂੰ ਪਤਾ ਹੀ ਹੈ ਲੋਕਾਂ ਦਾ।
ਉਹ ਕੋਈ ਗੱਲ ਨਹੀਂ, ਜਿਹੜਾ ਸਮਾਨ ਬਣਾਇਆ ਵਾ ਪਾਉਣ ਵਾਸਤੇ ਬਣਾਇਆ ਵਾ।
ਹਾਂਜੀ।
ਮੈਂ ਕੱਢ ਕੇ ਦਿੰਨੀ, ਸਗੋਂ ਸਾਰਾ ਪਾ ਕੇ ਜਾਵੀਂ, ਇੱਕ ਸੈੱਟ ਕੀ ਦੋ ਦੋ ਪਾ ਕੇ ਜਾਵੀਂ, ਲੋਕਾਂ ਨੂੰ ਪਤਾ ਲੱਗੂਗਾ ਪੇਕਿਆਂ ਵੀ ਪਾਇਆ ਤੇ ਸਹੁਰਿਆਂ ਵੀ ਪਾਇਆ ਵਾ।
ਆਹੋ ਮੰਮੀ, ਦੋ ਦੋ ਅੱਜ ਕੱਲ੍ਹ ਚੋਰ ਵੀ ਬੜੇ ਹੁੰਦੇ ਆ, ਹੋਰ ਕੋਈ।
ਉਹ ਕੋਈ ਗੱਲ ਨਹੀਂ, ਗੱਡੀ 'ਚ ਤੁਸੀਂ ਜਾਣਾ ਤਾਂ ਗੱਡੀ ਤੇ ਆ ਜਾਣਾ, ਤੁਸੀਂ ਕਿਹੜਾ ਬੱਸੇ ਜਾਣਾ ਵਾ।
ਹਾਂ, ਇਹ ਤੇ ਹੈ। ਹਾਂਜੀ, ਇਹ ਤੇ ਹੈ ਹੀ ਹੈ।
ਠੀਕ ਆ ਨਾ?
ਇਹੀ ਤੇ ਗੱਲ ਹੈ, ਕੋਈ ਨਹੀਂ, ਕੱਢ ਦਿਓ ਤੇ ਮੈਂ ਫਿਰ ਤੁਹਾਨੂੰ ਚਾਹ ਪਾਣੀ ਬਣਾ ਦਾਂ ਕੁਛ।
ਚਾਹ ਬਣਾ ਹੀ ਲੈ ਘੁੱਟ ਕੁ, ਦਿਲ ਕਰਨ ਡਿਆ ਸੀ ਤੇ ਮੈਂ ਵੀ ਵੇਖਣ ਡਈ ਹਾਂ ਵੀ ਆਉਂਦਾ ਕੋਈ ਜੀ ਤੇ ਫੇਰ ਹੀ ਬਣਾਉਂਦੇ ਆ।
ਚਲੋ ਮੈਂ ਹਾਂ, ਚਲੋ ਮੈਂ ਚਾਹ ਬਣਾਉਣੀ ਤੇ ਨਾਲ ਕੁਛ ਖਾਣ ਨੂੰ ਲਿਆਉਂਦੀ ਹਾਂ।
ਚਲ ਠੀਕ ਆ। ਲੈ ਦੱਸ ਹਾਂ, ਇਹਨਾਂ ਦੀ ਕੀ ਲੋੜ ਸੀ, ਐਵੇਂ ਸ਼ਦੈਨ ਜੀ ਖੇਚਲ ਕਰਕੇ ਆਈ ਆ। ਜਾਣ ਲੱਗਿਆ ਤਾਂ ਹੀ ਨੀ ਮੈਨੂੰ ਦੱਸ ਕੇ ਗਏ ਵੀ ਅਸੀਂ ਕੀ ਲੈਣ ਚੱਲੇ ਆ। ਮੈਂ ਤਾਂ ਸੋਚਿਆ ਆਪਣੇ ਵਾਸਤੇ ਕੋਈ ਚੀਜ਼ ਲੈਣ ਗਈ ਹੋਣੀ ਆ। ਇਹਨਾਂ ਦੇ ਡੈਡੀ ਆਉਂਦੇ ਆ ਨਾ, ਉਹਨਾਂ ਨੂੰ ਵਿਖਾਲਣੀ ਆ, ਆਹ ਚੂੜੀਆਂ ਲਿਆਂਦੀਆਂ ਮੇਰੇ ਵਾਸਤੇ।
ਕੁੜੀ ਨੇ ਆਉਣਾ ਹੀ ਸਵੇਰੇ। ਹੁਣ ਮੈਨੂੰ ਇਹ ਫਿਕਰ ਪਿਆ ਵੀ ਪਤਾ ਨਹੀਂ ਕੋਈ ਪਕੌੜੇ ਪਕਾੜੇ ਕੱਢੇਗੀ ਕਿ ਨਾ ਕੱਢੇਗੀ। ਜੇ ਤੇ ਕੱਢ ਲਏ ਤੇ ਚੰਗਾ ਵਾ, ਪਰ ਮੈਨੂੰ ਇਹਦੀ ਆਸ ਉਮੀਦ ਕੋਈ ਨਹੀਂ ਵੀ ਕੱਢੇਗੀ ਇਹ। ਇਹਨਾਂ ਆਖਣਾ ਦੇ ਛੱਡਣੀ ਬਿਸਕੁਟਾਂ ਨਾਲ ਚਾਹ। ਤੇ ਮੈਂ ਏਦਾਂ ਕਰਾਂਗੀ, ਜੇ ਪੁੱਛ ਲੈਣੀ ਇੱਕ ਵਾਰ ਇਹਨੂੰ ਵੀ ਜੇ ਤੇ ਕੱਢ ਲਏਗੀ ਤੇ ਠੀਕ ਆ, ਨਹੀਂ ਤੇ ਫਿਰ ਬਾਜ਼ਾਰੋਂ ਮੰਗਾ ਲੈਣੀ ਸਮਾਨ ਸਾਰਾ ਮੈਂ ਰੈਡੀਮੇਡ ਹੀ। ਏਦਾਂ ਕਰਨੀ ਆ, ਪਰ ਚਲੋ ਇੱਕ ਵਾਰੀ ਪੁੱਛਣਾ ਤੇ ਫਰਜ਼ ਬਣਦਾ ਨਾ। ਜੀਵਨ, ਇਹ ਜੀਵਨ।
ਆ ਗਈ ਮੰਮੀ।
ਆ।
ਹਾਂਜੀ, ਦੱਸੋ।
ਦੱਸਣਾ ਕੀ ਆ, ਮੈਂ ਕਿਹਾ ਕੁੜੀ ਦਾ ਫੋਨ ਆਇਆ ਸੀ।
ਅੱਛਾ।
ਤੇ ਉਹਨਾਂ ਆਉਣਾ ਸਵੇਰੇ।
ਆਹੋ, ਮੈਨੂੰ ਪਤਾ ਵਾ ਆਉਣਾ ਵਾ।
ਆਹੋ, ਤੇ ਸਵੇਰੇ ਆਉਣਾ ਵਾ ਤੇ ਮੈਂ ਕਿਹਾ ਵੀ ਸਵੇਰੇ ਫਿਰ ਪਕੌੜੇ ਪਕਾੜੇ ਕੱਢ ਲਏਂਗੀ?
ਕੋਈ ਗੱਲ ਨਹੀਂ, ਟਾਈਮ ਦੇ ਹਿਸਾਬ ਨਾਲ ਵੇਖੂੰਗੀ। ਜੇ ਮੇਰੇ ਕੋਲ ਟਾਈਮ ਬਚਿਆ ਨਾ, ਫਿਰ ਮੈਂ ਪਕੌੜੇ ਕੱਢ ਲੂੰਗੀ। ਤੇ ਉਹ ਕੰਮ ਵੀ ਤੇ ਸਾਰਾ ਮੈਨੂੰ ਹੀ ਕਰਨਾ ਪੈਂਦਾ ਵਾ, ਹੋਰ ਵੀ ਨਿੱਕੇ ਨਿੱਕੇ ਬੜੇ ਕੰਮ ਆ, ਸਬਜ਼ੀਆਂ ਵੀ ਬਣਾਉਣੀਆਂ ਵਾ, ਰੋਟੀ ਪਾਣੀ ਤੁਹਾਨੂੰ ਪਤਾ ਖਾ ਕੇ ਜਾਣਾ ਉਹਨਾਂ ਨੇ, ਕਿਹੜੀ ਚਾਹ ਪੀ ਕੇ ਚਲ ਜਾਣਾ ਵਾ।
ਚਲੋ ਪੁੱਤ, ਉਹ ਤੇ ਰੋਟੀ ਪਾਣੀ ਖਾ ਕੇ ਹੀ ਜਾਣਾ ਉਹਨਾਂ, ਨਵੇਂ ਸਮੇਂ ਨੇ ਆਉਣਾ ਵਾ ਤੇ ਪਰ ਪਕੌੜੇ ਵੀ ਜ਼ਰੂਰੀ ਆ, ਫਿਰ ਕਿਸ ਤਰ੍ਹਾਂ ਚਾਹ ਪਿਆਲਣੀ ਆ ਉਹਨਾਂ ਨੂੰ? ਵੇਖ ਲਾ ਜੇ ਤੇ।
ਚੱਲ ਕੋਈ ਨਹੀਂ, ਮੈਂ ਵੇਖੂੰਗੀ, ਜੇ ਨਿਕਲਣਗੇ ਤੇ ਕੱਢ ਲੂੰਗੀ।
ਹੈਂ?
ਮੈਂ ਹੁਣ ਪੱਕਾ ਕਿੱਦਾਂ ਕਹਿ ਦਾਂ ਤੁਹਾਨੂੰ?
ਨਹੀਂ ਫਿਰ ਇਹ ਤੇ ਗੱਲ ਫਿਰ ਤੇਰੀ ਕੱਚੀ ਪੱਕੀ ਆ ਨਾ ਵੀ ਜੇ ਨਿਕਲਣਗੇ ਤੇ ਕੱਢ ਲਾਂਗੀ, ਜੇ ਨਹੀਂ ਤੇਰੇ ਕੋਲ ਨਿਕਲਣੇ ਤਾਂ ਵੀ ਦੱਸ ਦੇ, ਫਿਰ ਮੈਂ ਬਾਜ਼ਾਰੋਂ ਮੰਗਾ ਲਾਂ, ਬਣੇ ਬਣਾਤਾ ਸਭ ਕੁਛ।
ਮੈਂ ਤੁਹਾਨੂੰ ਕਹਿਣ ਡਈ ਆ ਨਾ ਵੀ ਟਾਈਮ ਵੇਖੂੰਗੀ, ਉਦਾਂ ਤੁਹਾਡੀ ਮਰਜ਼ੀ ਆ, ਜੋ ਤੁਹਾਡਾ ਜੀ ਕਰਦਾ ਕਰ ਲਓ।
ਚਲੋ ਉਹ ਤੇ ਫਿਰ ਕਰਨਾ ਹੀ ਪੈਣਾ, ਮੈਨੂੰ ਪਤਾ ਵਾ ਤੇਰਾ ਸਾਰਾ ਹੀ ਪਤਾ ਮੈਨੂੰ ਵੀ ਤੂੰ ਕੱਢਣੇ ਨਹੀਂਗੇ, ਤਾਂ ਹੀ ਤੇ ਏਦਾਂ ਕਹਿਣ ਡਈ ਆ ਵੀ ਟਾਈਮ ਵੇਖਾਂਗੀ। ਜੇ ਤੂੰ ਕੱਢਣੇ ਹੁੰਦੇ ਤੇ ਤੂੰ ਆਖਦੀ ਵੀ ਕੋਈ ਗੱਲ ਨਹੀਂ ਮੰਮੀ ਕੱਢ ਲਾਂਗੇ, ਕੱਢਣੇ ਕਿਉਂ ਨਹੀਂ, ਪ੍ਰਾਹੁਣੇ ਆਉਣੇ ਆ ਤੇ ਪਕੌੜੇ ਕੱਢਣੇ ਨਹੀਂਗੇ? ਤੂੰ ਨਹੀਂ ਕੱਢਣੇ ਤੇ ਮੈਨੂੰ ਮੰਗਾਉਣੇ ਹੀ ਪੈਣੇ ਨੇ। ਕੋਈ ਨਹੀਂ, ਮੰਗਾ ਲਾਂਗੀ ਮੁੰਡੇ ਨੂੰ ਘਲਾ ਕੇ, ਪੁੱਛਣੀ ਆ ਮੁੰਡੇ ਨੂੰ ਕੀ ਕਹਿੰਦਾ ਵਾ ਵੀ ਮਾਂ ਤੇਰੀ ਤੇ ਏਦਾਂ ਕਹਿਣ ਡਈ ਆ ਤੇ ਪੁੱਤ ਤੂੰ ਫਿਰ ਉੱਥੋਂ ਬਾਜ਼ਾਰੋਂ ਹੀ ਲੈ ਆਵੀਂ, ਇਹਨੇ ਨਹੀਂ ਕੱਢਣੇ, ਐਵੇਂ ਜਲੂਸ ਕੱਢੇਗੀ। ਨਵੇਂ ਸਮੇਂ ਉਹਨਾਂ ਨੇ ਆਉਣਾ ਵਾ ਤੇ ਇਹ ਰੱਖ ਦੂ ਗਾੜੀ ਬਿਸਕੁਟ ਚੁੱਕ ਕੇ, ਚੰਗੇ ਲੱਗੀਦਾ ਵਾ? ਏਦਾਂ ਕਰਨੀ ਆ, ਮਨਜਿੰਦਰ ਨੂੰ ਪੁੱਛਣੀ ਆ, ਵੇਖਣੀ ਆ ਕਿਤੇ ਕਿੱਥੇ ਆ ਉਹ, ਉਹਨੂੰ ਵੇਖ ਕੇ ਤੇ ਉਹਦੇ ਨਾਲ ਕਰਨੀ ਆ ਗੱਲ ਵੀ ਪੁੱਤ ਆਹ ਗੱਲ ਈ, ਤੇ ਉਹਦੇ ਨਾਲ ਸਲਾਹ ਕਰਨੀ ਆ। ਇਹਦੀ ਕਾਹਦੀ ਆਸ ਮੈਂ ਦਾ ਮੈਨੂੰ, ਉਹਦੇ ਕੋਲ ਮੰਗਾ ਲਾਂਗੀ ਬਾਜ਼ਾਰੋਂ, ਇਹਨੇ ਨੀ ਕੱਖ ਵੀ ਕਰਨਾ। ਇਹ ਤਾਂ ਰੋਟੀ ਬਣਾ ਲੈ ਸਵਾਦ ਦੀ ਤਾਂ ਵੀ ਸ਼ੁਕਰ ਆ, ਪਤਾ ਕੋਈ ਨਹੀਂ।
ਤੁਸੀਂ ਕਿੱਥੇ ਚੱਲੇ ਹੋ? ਬੜੇ ਤਿਆਰ ਹੋਏ ਅੱਜ। ਅੱਜ ਯੂਨੀਫਾਰਮ ਵੀ ਨਹੀਂ ਪਾਈ, ਅੱਜ ਤੇ ਤੁਸੀਂ ਕੱਪੜੇ ਦੂਜੇ ਪਾ ਲਏ ਆ।
ਉਹ ਯਾਰ, ਇਹ ਯਾਰ ਜਾਣਾ ਕਿੱਥੇ ਆ, ਕਚਹਿਰੀ ਹੋ ਗਈ ਹੜਤਾਲ।
ਹੂੰ। ਅੱਛਾ, ਹੜਤਾਲ ਹੋ ਗਈ? ਕਾਹਦੀ ਹੜਤਾਲ ਹੋ ਗਈ?
ਉਹ ਸਾਡੇ ਇੱਕ ਵਕੀਲ ਸਾਹਿਬ ਸੀ ਤੇ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਆ।
ਅੱਛਾ ਅੱਛਾ, ਠੀਕ ਵਾ।
ਹਾਂ, ਤੇ ਉਹ ਕਰਕੇ ਫਿਰ ਮੈਂ ਯੂਨੀਫਾਰਮ ਪਾ ਕੇ ਕਰਨਾ, ਕਿਹੜਾ ਕਚਹਿਰੀ ਜਾਣਾ ਵਾ, ਤੇ ਫਿਰ ਮੈਂ ਉੱਥੇ ਹੀ ਜਾਣਾ ਭੋਗ 'ਤੇ।
ਹੂੰ। ਉੱਧਰ ਹੀ ਆਉਣਾ ਤੁਸੀਂ?
ਆਹ ਇੱਕ ਦੋ ਕੰਮ ਹੋਰ ਕਰਨ ਵਾਲੇ ਆ, ਤੇ ਫਿਰ ਮੈਂ ਕਿਹਾ ਚਲੋ ਕਰ ਆਉਣਾ।
ਅੱਛਾ ਅੱਛਾ। ਮੈਂ ਤੇ ਉੱਧਰ ਰਸੋਈ 'ਚ ਲੱਗੀ ਸੀ ਤੇ ਪਿੱਛੋਂ ਤੁਸੀਂ ਤਿਆਰ ਬੜੇ ਹੋ ਗਏ, ਮੈਂ ਕਿਹਾ ਪਤਾ ਨਹੀਂ ਕਿੱਥੇ ਚੱਲੇ ਆ।
ਨਹੀਂ, ਉੱਦਾਂ ਮੈਂ ਜਾਣਾ ਨਹੀਂ ਸੀ, ਹੜਤਾਲ ਕਰਕੇ ਮੈਂ ਕਿਹਾ ਚੱਲ ਘਰੇ ਰਹਿੰਦੇ, ਘਰ ਦੇ ਕੰਮ ਕਰ ਲੈਂਦੇ ਹਾਂ।
ਨਹੀਂ, ਜੇ ਤੁਸੀਂ ਕਿਸੇ ਦੇ ਭੋਗ ਤੇ ਜਾਣਾ ਤਾਂ ਨਾਭੀ ਪੱਗ ਕਿਉਂ ਬੰਨ੍ਹ ਲਈ ਆ?
ਓ ਯਾਰ ਵੇਖ, ਅਸੀਂ ਕਿਹੜੇ ਸਾਡੇ ਬਹੁਤੀ ਉਮਰ ਵਾਲੇ ਆ।
ਆਹੋ, ਇਹ ਤੇ ਹੈ।
ਮੁੰਡਿਆਂ ਖੁੰਡਿਆਂ ਨੂੰ ਇੱਦਾਂ ਦੇ ਰੰਗ ਚੱਲ ਜਾਂਦੇ ਆ, ਅਜੇ ਕਿਹੜੀ ਬਹੁਤੀ ਉਮਰ ਹੋ ਗਈ।
ਆਹੋ ਚੱਲ, ਇਹ ਤੇ ਹੈ ਹੀ ਆ।
ਹੂੰ।
ਅੱਛਾ, ਮੇਰੀ ਸੁਣੋ ਗੱਲ, ਮੈਂ ਮੰਮੀ ਦਾ ਆਇਆ ਸੀ ਫੋਨ, ਤੇ ਮੰਮੀ ਮੈਨੂੰ ਪੁੱਛਣ ਦੇ ਸੀ ਕਿੱਦਣ ਆਉਣਾ, ਤੇ ਮੈਂ ਪਰਸੋਂ ਦਾ ਉਹਨਾਂ ਨੂੰ ਟਾਈਮ ਦੇ ਦਿੱਤਾ ਹੈ।
ਹਾਂ ਹਾਂ। ਅੱਛਾ। ਠੀਕ ਆ।
ਤੇ ਮੈਂ ਕਿਹਾ ਪਰਸੋਂ ਆਵਾਂਗੇ ਤੇ ਫਿਰ ਪਰਸੋਂ ਆਪਾਂ ਸਵੇਰੇ ਚੱਲੀਏ 9 ਵਜੇ, ਵੀ ਸਾਰੀ ਦਿਹਾੜੀ ਵਾਪਸ ਆਉਣਾ ਹੈ, ਤੇ 9 ਵਜੇ ਚੱਲਾਂਗੇ ਤੇ 10 ਵਜੇ ਉੱਥੇ ਪਹੁੰਚ ਜਾਂਗੇ।
ਚੱਲ ਮੇਰੀ ਗੱਲ ਸੁਣ ਫਿਰ, ਮੈਂ ਜਿਹੜੇ ਕੰਮ ਕਰਨ ਵਾਲੇ ਨਾ, ਮੈਂ ਕੱਲ੍ਹ ਕਰ ਲੂੰਗਾ।
ਹੂੰ। ਕਰ ਲਓ ਆਪਣੇ ਕੰਮ।
ਆਹੋ।
ਮੈਂ ਵੈਸੇ ਨਾ ਮੰਮੀ ਤੇ ਮੈਨੂੰ ਕਹਿੰਦੇ ਸੀ ਕਿ ਰਾਤ ਰਹਿ ਕੇ ਜਾ, ਪਰ ਨਾ ਹੁਣ ਤੁਹਾਡੇ ਕੰਮ ਬੜੇ ਆ ਤੇ ਫਿਰ ਕੀ ਮੰਮੀ ਕੋਈ ਨਹੀਂ, ਸਾਰੀ ਦਿਹਾੜੀ ਮੁੜ ਜਾਂਗੇ, ਫੇਰ ਆਵਾਂਗੇ, ਫੇਰ ਰਾਤ ਰਹਿ ਲਾਂਗੇ।
ਹੂੰ ਹੂੰ। ਉਹ ਨਹੀਂ, ਕੋਈ ਗੱਲ ਨਹੀਂ, ਇੱਕ ਦੋ ਕਲਾਇੰਟਾਂ ਨੂੰ ਮਿਲਣਾ ਸੀ, ਫਿਰ ਮੈਂ ਕੱਲ੍ਹ ਹੀ ਮੁਕਾਵਾਂਗਾ ਕੰਮ ਸਾਰਾ।
ਇੱਦਾਂ ਕਰ ਲਿਓ। ਤੇ ਨਾਲੇ ਨਾ ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਮੰਮੀ ਮੈਨੂੰ ਸੈੱਟ ਦੇ ਦਿਓ ਸੋਨੇ ਦਾ ਤੇ ਚੂੜੀਆਂ, ਪਹਿਲੀ ਵਾਰ ਜਾਣਾ ਪੇਕੇ, ਮੰਮੀ ਉਹਨਾਂ ਦੇ ਤਾਂ ਪਤਾ ਹੀ ਹੈ ਕਿ ਇਹਨੂੰ ਸੋਨਾ ਸਾਨਾ ਪਾਇਆ ਸਹੁਰਿਆਂ ਨੇ, ਪਰ ਸ਼ਰੀਕਾ ਸ਼ੁਰਕਾ ਫਿਰ ਵੇਖਣ ਆਉਂਦਾ ਨਾ, ਮਿਲਣ ਆਉਂਦੇ ਕਈ, ਤਾਂ ਕਰਕੇ ਮੈਂ ਕਿਹਾ।
ਹੂੰ ਹੂੰ।
ਤੇ ਮੰਮੀ ਮੈਨੂੰ ਪਤਾ ਕੀ ਕਹਿੰਦੇ, ਮੰਮੀ ਹੱਸਣ ਲੱਗ ਗਈ, ਮੰਮੀ ਕਹਿੰਦੀ ਲੈ ਇੱਕ ਦੀ ਜਗ੍ਹਾ ਦੋਨੇ ਸੈੱਟ ਪਾ ਕੇ ਜਾਈ।
ਤੇ ਤੂੰ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੀ ਆਪਣੀ ਭਾਬੀ ਨੂੰ ਸਾੜਨਾ ਵਾ?
ਉਹ ਨਹੀਂ, ਭਾਬੀ ਨੂੰ ਕੀ ਸਾੜਨਾ ਏ, ਭਾਬੀ ਦੀ ਨੀ ਕੋਈ ਗੱਲ ਹੈਗੀ, ਉਹਨੇ ਕੀ ਸੜਨਾ, ਉਹ ਤਾਂ ਉੱਦਾਂ ਹੀ ਸੜੀ ਰਹਿੰਦੀ, ਉਹਦੀ ਕਿਹੜੀ ਗੱਲ ਆ।
ਤੇ ਹੋਰ ਤੇ ਉਹਨੂੰ ਹੋਰ ਸਾੜਨਾ ਨਾ, ਜਿਹੜਾ ਬੰਦਾ ਸੜਿਆ ਹੁੰਦਾ ਨਾ ਉਹਨੂੰ ਹੋਰ ਸੜਨ ਦਾ ਮਜ਼ਾ ਆਉਂਦਾ, ਇੱਦਾਂ ਕਹਿ ਨਾ।
ਆਹੋ ਚੱਲ ਕੋਈ ਨੀ, ਹੁਣ ਮੈਂ ਕਿਹਾ ਪਰਸੋਂ ਫਿਰ ਚੱਲਦੇ ਹਾਂ, ਸਵੇਰੇ ਸਵੇਰੇ ਜਾਵਾਂਗੇ।
ਚੱਲ ਕੋਈ ਨਹੀਂ, ਮੈਂ ਕੱਲ੍ਹ ਮੁਕਾ ਲੂੰਗਾ ਸਾਰਾ ਕੰਮ, ਫਿਰ ਚੱਲ ਜਾਂਗੇ।
ਉਹਦਾ ਮੇਰਾ ਜੀ, ਉਹਦਾ ਮੇਰਾ ਮਨ ਤੇ ਹੈਗਾ ਹੀ ਰਾਤ ਰਹਿਣ ਦਾ, ਪਰ ਚਲੋ ਕੋਈ ਨਹੀਂ, ਤੁਹਾਡੇ ਕੰਮ ਕਾਰ ਆ।
ਇੱਦਾਂ ਕਰਦੇ ਹਾਂ, ਪਰਸੋਂ ਸਵਾ ਦਿਹਾੜੀ ਹੋ ਆਉਂਦੇ ਹਾਂ, ਫਿਰ 2-4 ਦਿਨ ਤੱਕ ਤੈਨੂੰ ਮੈਂ ਛੱਡ ਆਊਂਗਾ, ਫਿਰ ਤੂੰ ਉੱਥੇ ਲਾ ਲਈ ਹਫ਼ਤਾ।
ਹੂੰ। ਚੱਲ ਕੋਈ ਨਹੀਂ, ਹਫ਼ਤੇ ਦੀ ਕਿਹੜੀ ਗੱਲ ਆ, ਘਰ ਵੀ ਨਹੀਂ ਸਰਦਾ ਨਾ।
ਹਾਂ।
ਹੁਣ ਇੰਨਾ ਵਧੀਆ ਸਾਡਾ ਘਰ ਦਾ ਸਿਸਟਮ ਚੱਲਣ ਦਿਆ ਕਿ ਸਭ ਮੰਮੀ ਹੈ ਨਾ ਬਾਹਰ ਦਾ ਕੰਮ ਕਰ ਲੈਣੀ, ਮੈਂ ਰਸੋਈ ਦਾ ਕਰ ਲੈਣੀ, ਬਾਅਦ 'ਚ ਫਿਰ ਔਖਾ ਹੋਣਾ ਕੰਮ।
ਨਹੀਂ, ਮੈਂ ਸਮਝਾ ਲਾਂਗਾ ਮੰਮੀ ਨੂੰ, ਕੋਈ ਨਾ, ਜੇ ਜਾਣ ਦਾ ਮਨ ਹੋਊਗਾ ਤਾਂ ਉਹਨੂੰ ਲਾ ਲਈ, ਕੋਈ ਨਹੀਂ ਗੱਲ।
ਚਲੋ ਠੀਕ ਆ, ਇੱਦਾਂ ਕਰ ਲਾਂਗੇ ਫਿਰ।
ਹਾਂ ਠੀਕ ਆ।
ਚਲੋ ਫਿਰ ਹੋਇਆ, ਤੁਸੀਂ ਲੇਟ ਹੋਣ ਦੇ ਹੋ, ਟਾਈਮ 11 ਵੱਜ ਗਏ ਆ।
ਹਾਂ ਚੱਲ ਠੀਕ ਆ, ਫਿਰ ਮੈਂ ਮੁਕਾਵਾਂ ਕੰਮ ਕੋਈ।
ਚਲੋ ਠੀਕ ਆ, ਜਾਓ। ਚੱਲ ਵਧੀਆ ਹੋ ਗਿਆ, ਮੈਂ ਇਹਨਾਂ ਨਾਲ ਗੱਲ ਕਰ ਲਈ ਹੈ ਸਾਰੀ। ਹੁਣ ਪਰਸੋਂ ਜਾਵਾਂਗੇ, ਇੱਦਾਂ ਕਰਾਂਗੀ ਨਾ, ਕੱਲ੍ਹ ਤਿਆਰੀ ਕਰ ਲਾਂਗੀ, ਨਾਲੇ ਇਹਨਾਂ ਨੂੰ ਕਵਾਂਗੀ ਕਿ ਡੱਬਾ ਵਗੈਰਾ ਲਿਆਓ, ਪਹਿਲੀ ਵਾਰ ਜਾਣਾ ਤੇ ਡੱਬਾ ਫਰੂਟ ਚਾਹੀਦਾ ਹੀ ਹੈ ਨਾ, ਚੰਗੇ ਨਹੀਂ ਲੱਗੀਦਾ। ਚੱਲ ਠੀਕ ਆ, ਹੁਣ ਮੈਂ ਕੋਈ ਕੰਮ ਕਰਨਾ ਰਸੋਈ 'ਚ।
ਹਾਂ ਫੋਨ ਛੱਡੋ। ਹਾਂ
ਹਾਂਜੀ ਦੱਸੋ।
ਹੈ ਦੱਸਣਾ ਕੀ ਆ, ਮੈਨੂੰ ਅੱਜ ਗਿਫਟ ਮਿਲਿਆ ਵਾ।
ਕਿੱਥੋਂ?
ਲੈ ਦੱਸ, ਘਰੋਂ ਹੀ ਕਿ ਆ ਨਾ ਨੌ ਰਾਣੀ ਲਿਆਈ ਆ ਬਣਾ ਕੇ ਚਾਂਦੀ ਦੀਆਂ ਚੂੜੀਆਂ ਮੇਰੇ ਵਾਸਤੇ।
ਅੱਛਾ। ਰਮਨ ਤੂੰ ਤੇ ਭਾਗਾਂ ਵਾਲੀ ਆ, ਨਹੀਂ ਤੇ ਅੱਜ ਕੱਲ੍ਹ ਦੀਆਂ ਨਹੁੰਆਂ ਤੇ ਠੁੱਡਾਂ ਨਾਲ ਰੇੜਦੀਆਂ ਵਾ। ਮੈਂ ਕਹਿੰਦਾ ਕੁੜੀ ਬੜੀ ਚੰਗੀ ਆ ਵਿਚਾਰੀ।
ਚੱਲ ਨਹੀਂ ਨਹੀਂ, ਚੰਗੀ ਆ ਤਾਂ ਕਰਕੇ ਲੈ ਕੇ ਆਈ ਆ। ਮੈਨੂੰ ਦੱਸਿਆ ਵੀ ਨਹੀਂ ਇਹਨੇ ਪਹਿਲਾਂ ਵੀ ਮੈਂ ਲੈਣ ਚੱਲੀ ਆ।
ਅੱਛਾ।
ਮੈਨੂੰ ਤਾਂ ਕਹਿੰਦੀ ਸੀ ਆਪਣੇ ਸਮਾਨ ਲੈਣ ਜਾਣਾ ਕੁਛ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੁੜੀਆਂ ਦੇ ਨਿੱਕੇ ਮੋਟੇ ਸੌ ਸਮਾਨ ਹੁੰਦੇ ਲਿਆਉਣ ਵਾਲੇ, ਤੇ ਮੈਂ ਕਿਹਾ ਲੈ ਆ। ਤੇ ਮੈਨੂੰ ਕੀ ਪਤਾ ਸੀ ਵੀ ਆਹ ਲੈ ਆਉਣਾ ਵਾ।
ਅੱਛਾ। ਚੱਲ ਬਹੁਤ ਹੀ ਵਧੀਆ ਵਾ ਤੇਰਾ ਗਿਫਟ। ਉਹ ਬਾਕੀ ਰਮਨ, ਇਹ ਮਾਂ ਪਿਓ ਦੇ ਹੱਥ ਵੱਸ ਹੁੰਦਾ ਵਾ, ਚੰਗੇ ਸੰਸਕਾਰ ਦਿੱਤੇ ਹੋਣ ਨਾ, ਉਹੀ ਧੀ ਅੱਗੇ ਵਰਤਦੀ ਆ।
ਸਹੀ ਗੱਲ ਵਾ ਤੁਹਾਡੀ। ਚੱਲ ਇੰਨਾ ਹੀ ਬੜਾ ਵਾ, ਪਰਿਵਾਰ ਦੇ ਵਿੱਚ ਨਾ ਰਲ ਮਿਲ ਕੇ ਰਹਿੰਦੀ ਆ, ਇਹਦੇ ਨਾਲ ਪਰਿਵਾਰ ਵਿੱਚ ਸੁੱਖ ਸ਼ਾਂਤੀ ਹੁੰਦੀ ਆ। ਤੇ ਜੇ ਹਰ ਵਕਤ ਨਾ ਕਲਾ ਕਲੰਦਰ ਹੀ ਵਸੇ, ਤੇ ਸਿਆਣਿਆਂ ਨੇ ਕਿਹਾ ਨਾ ਵੀ ਘੜਿਓਂ ਪਾਣੀ ਨੱਸੇ।
ਉਹ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਘਰ ਵਿੱਚ ਇੱਕ ਜੀਅ ਵੀ ਮਾੜਾ ਆ ਜੇ ਨਾ ਤੇ ਘਰ ਨਰਕ ਬਣ ਜਾਂਦਾ ਵਾ।
ਉਹ ਨਾਲੇ ਰਮਨ ਭੱਜ ਭੱਜ ਕੇ ਸਾਰਾ ਕੰਮ ਨਿਬੇੜਦੀ ਅਗਲੀ।
ਨਹੀਂ ਨਹੀਂ, ਕੰਮ ਸਾਰਾ ਕਰ ਲੈਂਦੀ ਆ, ਮੈਨੂੰ ਤਾਂ ਕੋਈ ਕੰਮ ਰਸੋਈ ਦਾ ਕਰਨ ਨਹੀਂ ਦਿੰਦੀ। ਮੰਮੀ ਕੋਈ ਗੱਲ ਨਹੀਂ ਮੈਂ ਕਰਦੀ ਆ, ਤੁਸੀਂ ਹੋਰ ਕੰਮ ਵੇਖ ਲਓ। ਤੇ ਹੋਰ ਕੰਮ ਮੈਂ ਕੀ ਕਰਨਾ ਹੁੰਦਾ, ਮੈਂ ਕਿਹੜਾ ਦਫ਼ਤਰ ਜਾਣਾ ਵਾ। ਚੱਲ ਇਹ ਆ ਵੀ ਰਲ ਮਿਲ ਕੇ ਕੰਮ ਕਰ ਲਈਦਾ ਟਾਈਮ ਨਾਲ, ਉਹ ਵੀ ਵਿਹਲੀ ਤੇ ਮੈਂ ਵੀ ਵਿਹਲੀ।
ਚੱਲ ਤੂੰ ਵੀ ਨਾ ਸਬਜ਼ੀ ਸੁਬਜ਼ੀ ਕੱਟ ਦਿਆ ਕਰ ਲਾਗੋਂ।
ਨਹੀਂ ਨਹੀਂ,
ਬਿਲਕੁਲ ਹੀ ਨਾ ਤੂੰ ਵੀ ਹੁਣ ਰਾਜ ਤੇ ਬਹਿ ਜਾ।
ਉਹ ਨਹੀਂ ਨਹੀਂ, ਏਦਾਂ ਦੀਆਂ ਗੱਲਾਂ ਨਾ ਕਰੋ। ਸਬਜ਼ੀ ਸੁਬਜ਼ੀ ਮੈਂ ਕੱਟ ਦਿੰਨੀ ਆ, ਇਹ ਤਾਂ ਨਹੀਂ ਵੀ ਸਾਰਾ ਉਹਦੇ ਕੋਲ ਹੀ ਕਰਾਉਂਦੀ ਆ। ਕਿਸੇ ਵੇਲੇ ਮੈਂ ਕਹਿ ਵੀ ਦਿੰਨੀ ਆ ਵੀ ਪੁੱਤ ਕੋਈ ਨੀ ਤੂੰ ਆਰਾਮ ਕਰ ਲਾ, ਮੈਂ ਬਣਾ ਦਿੰਨੀ ਆ ਰੋਟੀ ਪਾਣੀ।
ਆਹੋ ਠੀਕ ਆ।
ਤੇ ਹੈ ਹੀ ਕਿੰਨੇ ਕੁ ਜਾਣੇ ਆ, ਅੱਗੇ ਵੀ ਤਾਂ ਕੰਮ ਮੈਂ ਹੀ ਕਰਦੀ ਸੀ।
ਉਹ ਚੱਲ ਰਮਨ, ਚਾਰ ਪੰਜ ਜਣਿਆਂ ਦੀ ਰੋਟੀ ਬਣਾਉਣੀ ਐ, ਐਵੇਂ ਤੇ ਨਹੀਂ ਪਈ ਬਿਲਕੁਲ ਹੀ। ਹੁਣ ਤੂੰ ਕਹੀ ਜਾਂਦੀ ਵੀ ਕਿੰਨੇ ਕੁ ਜਾਣੇ।
ਮੇਰੀ ਗੱਲ ਸੁਣੋ, ਰੋਟੀ ਬਣਾਉਣ ਦਾ ਕੋਈ ਭਾਰ ਨਹੀਂ ਹੁੰਦਾ।
ਜੇ ਜੀ ਚੰਗੇ ਹੋਣ ਤੇ।
ਆਹੋ, ਇਹ ਤਾਂ ਹੈ ਹੀ।
ਹੱਸ ਖੇਡ ਕੇ ਟਾਈਮ ਲੰਘੇ ਨਾ ਤੇ ਕੰਮ ਤੇ ਹੱਥਾਂ ਪੈਰਾਂ ਨਾਲ ਝੱਟ ਕਰ ਲਈਦਾ ਵਾ, ਕੰਮ ਦੀ ਕਿਹੜੀ ਗੱਲ ਵਾ।
ਬਿਲਕੁਲ, ਤੇਰੀ ਗੱਲ ਸਹੀ ਹੈ।
ਤੇ ਜੇ ਘਰ ਦੇ ਵਿੱਚ ਕਲੇਸ਼ ਹੋਵੇ, ਕਿਸੇ ਨੇ ਮੂੰਹ ਵੱਟਿਆ ਹੋਵੇ ਤਾਂ ਉੱਥੇ ਬੈਠਾ ਹੋਵੇ, ਕੋਈ ਮੂੰਹ ਵੱਟ ਕੇ ਉੱਥੇ ਬੈਠਾ ਹੋਵੇ, ਉਹ ਦਿਨ ਜਿਹੜਾ ਨਾ ਪਹਾੜ ਵਰਗਾ ਲੱਗਦਾ ਵਾ, ਦਿਨ ਲੰਘਦਾ ਹੀ ਨਹੀਂਗਾ।
ਜਿੱਥੇ ਰਮਨ ਕਲੇਸ਼ ਹੁੰਦਾ ਨਾ, ਉਹਨਾਂ ਘਰਾਂ ਨੂੰ ਪੁੱਛ ਕੇ ਵੇਖੋ ਵੀ ਉੱਥੇ ਬਣਦਾ ਕੀ ਹੈ।
ਹੋਰ ਕੀ ਆ, ਚੱਲ ਕੁੜੀ ਚੰਗੀ ਆ, ਏਦਾਂ ਟਾਈਮ ਪਾਸ ਹੁੰਦਾ ਜਾਵੇ ਨਾ, ਉਹਦੇ ਵਰਗੀ ਤੇ ਰੀਸ ਹੀ ਨੀ ਗੀ।
ਉਹ ਚੱਲ ਤੂੰ ਉਹਨੂੰ ਕਹਿਣਾ ਸੀ, ਕੁੜੀਏ ਕਾਹਨੂੰ ਇੰਨੀ ਖੇਚਲ ਕਰਨੀ ਹੈ।
ਉਹ ਮੈਂ ਤਾਂ ਉਹਨੂੰ ਕਿਹਾ ਸੀਗਾ, ਆਂਦੀ ਨਹੀਂ ਮੰਮੀ ਜੀ, ਮੈਨੂੰ ਰੀਝ ਸੀ, ਤੁਸੀਂ ਹੱਥੀਂ ਕੁਝ ਪਾਇਆ ਨਹੀਂ ਸੀ, ਤੇ ਮੈਂ ਕਿਹਾ ਚੱਲ ਬਣਾ ਕੇ ਤੇ ਲਿਆ ਦਿੰਨੀ ਆ।
ਉਹ ਚੱਲ ਇੱਕ ਚੂੜੀ ਉਹਨੂੰ ਕਹਿਣਾ ਸੀ, ਤੂੰ ਰੱਖ ਲੈ ਤੇ ਇੱਕ ਮੈਨੂੰ ਦੇ ਦੇ।
ਉਹ ਚੱਲ ਕੋਈ ਨਹੀਂ, ਮੈਂ ਕਿਹੜੀਆਂ ਪਾਉਣੀਆਂ ਵਾ, ਮਹੀਨਾ ਠਹਿਰ ਕੇ ਉਹਨੂੰ ਹੀ ਦੋਵੇਂ ਫੜਾ ਦੂੰ ਵੀ ਪੁੱਤ ਤੂੰ ਪਾ ਲਾ, ਕੋਈ ਗੱਲ ਨਹੀਂ, ਤੂੰ ਪਾ ਲਈਆਂ ਜਾਂ ਮੈਂ ਪਾ ਲਈਆਂ, ਇੱਕੋ ਗੱਲ ਹੀ ਆ।
ਨਹੀਂ, ਹੁਣ ਉਹ ਲਊਗੀ ਗਿਫਟ ਦੇ ਕੇ ਵਾਪਸ?
ਕੋਈ ਗੱਲ ਨਹੀਂ, ਕਹਿ ਦੂੰਗੀ ਮੈਂ ਉਹਨੂੰ ਵੀ ਇੱਕ ਤੂੰ ਪਾ ਲਾ, ਇੱਕ ਮੈਂ ਪਾ ਲੈਣੀ ਆ, ਹੋਰ ਕੀ ਆ ਫਿਰ।
ਚੱਲ ਹਾਂ ਗੱਲ ਹੋ ਸਕਦੀ ਆ।
ਹੈਨਾ। ਤੁਹਾਨੂੰ ਮੈਂ ਇੱਕ ਗੱਲ ਕਵਾਂ, ਕਰਨ ਨਾ ਜਿੱਦਣ ਮੋਟਰਸਾਈਕਲ ਮੰਗਦਾ ਸੀ ਨਾ, ਇਹ ਮੈਨੂੰ ਆਣ ਕੇ ਕਹਿੰਦੀ ਸੀ ਵੀ ਮੰਮੀ ਮੋਟਰਸਾਈਕਲ ਨਾ ਲੈ ਕੇ ਦਿਓ।
ਅੱਛਾ।
ਉਦਣ ਮੈਨੂੰ ਇਹ ਗਲਤ ਲੱਗੀ ਥੋੜੀ ਜਿਹੀ ਵੀ ਜਿੱਦਾਂ ਨਾ ਇਹ ਆਣ ਕੇ ਤਾਂ ਦਖਲਅੰਦਾਜ਼ੀ ਕਰਦੀ ਸਾਡੇ ਘਰ ਵਿੱਚ, ਕਿਉਂਕਿ ਹੁਣ ਬੱਚੇ ਆ, ਉਹਨਾਂ ਨੇ ਮਾਂ ਪਿਓ ਕੋਲ ਚੀਜ਼ ਮੰਗਣੀ ਹੁੰਦੀ ਆ। ਪਰ ਨਹੀਂ, ਹੈ ਤੇ ਕੁੜੀ ਚੰਗੀ ਆ, ਮੇਰੇ ਸਮਝਣ ਵਿੱਚ ਹੀ ਗਲਤੀ ਹੋ ਗਈ, ਮੈਂ ਹੀ ਗਲਤ ਸੋਚ ਲਿਆ ਸੀ ਇਹਨੂੰ।
ਕੋਈ ਉਹਨੇ ਤੇ ਸਹੀ ਗੱਲ ਕਹੀ ਵੀ ਮੰਮੀ ਨਾ ਲੈ ਕੇ ਦਓ, ਵੀ ਉਹਦੀ ਉਮਰ ਹੀ ਇਦਾਂ ਦੀ ਆ, ਕਦੀ ਅੱਡੇ ਤੇ ਚੱਲ ਜਾ, ਕਦੀ ਕਿਤੇ ਚੱਲ ਜਾ। ਗੱਲ ਤੇ ਉਹਨੇ ਕੀਤੀ ਸਹੀ।
ਚਲੋ ਕੋਈ ਗੱਲ ਨਹੀਂ, ਮੈਂ ਤਾਂ ਉਹਨੂੰ ਨਹੀਂ ਕੋਈ ਜਵਾਬ ਦਿੱਤਾ, ਉਹਨੂੰ ਤਾਂ ਮੈਂ ਇਹੋ ਹੀ ਕਿਹਾ ਸੀਗਾ ਵੀ ਕੋਈ ਗੱਲ ਨਹੀਂ ਪੁੱਤ, ਵੇਖਾਂਗੇ, ਅਜੇ ਕਿਹੜਾ ਲੈ ਤਾ ਵਾ। ਤੁਹਾਡੇ ਨਾਲ ਹੀ ਗੱਲ ਕਰਨ ਡਈ ਆ, ਮੇਰੇ ਦਿਮਾਗ 'ਚ ਬਾਅਦ 'ਚ ਗੱਲ ਆਈ ਜਦੋਂ ਕਹਿ ਕੇ ਚਲ ਗਈ।
ਉਹ ਚੱਲ ਕੋਈ ਗੱਲ ਨਹੀਂ ਆ, ਜਦੋਂ ਕਿਤੇ ਬੈਠੇ ਹੋਈਏ ਨਾ ਤੇ ਉਦੋਂ ਕਹਿ ਦਈਦਾ ਹੁੰਦਾ, ਪੁੱਤ ਮੈਂ ਕਹਿਣੀ ਤੇ ਨਹੀਂ, ਮੇਰੇ ਮੂੰਹ ਚੋਂ ਨਿਕਲ ਗਈ।
ਕੋਈ ਗੱਲ ਨਹੀਂ, ਹੁਣ ਤੇ ਕਿਸੇ ਤਰੀਕੇ ਨਾਲ ਗੱਲ ਕਰੂੰਗੀ। ਤੁਸੀਂ ਦੱਸੋ, ਰੋਟੀ ਲਿਆਵਾਂ ਤੁਹਾਡੇ ਵਾਸਤੇ? ਰੋਟੀ ਬਣੀ ਆ।
ਚੱਲ ਕੋਈ ਨਹੀਂ, ਖਾ ਲੈਂਦੇ ਆ।
ਆਹੋ, ਆ ਜਾਓ ਬਾਹਰ ਉੱਥੇ ਤੇ ਮੈਂ ਲਿਆਉਂਦੀ ਆ ਫਿਰ।
ਚਲੋ ਮੈਂ ਆ ਗਿਆ ਜੀ। ਮੈਂ ਤਾਂ ਕਹਿੰਦਾ ਰਮਨ ਤੇ ਕਰਮਾਂ ਭਾਗਾਂ ਵਾਲੀ ਆ, ਜਿਹਨੂੰ ਇਦਾਂ ਦੀ ਨੂੰਹ ਮਿਲੀ ਆ। ਨਹੀਂ ਤੇ ਮੈਂ ਤਾਂ ਵੇਖਣਾ ਵਾ ਲੋਕੀ ਲੜ ਲੜ ਮਰ ਚੱਲੀਆਂ ਵਾ, ਮੈਨੂੰ ਰੋਟੀ ਨਹੀਂ ਦਿੰਦੀ, ਮੈਨੂੰ ਚਾਹ ਨਹੀਂ ਦਿੰਦੀ। ਚੱਲ ਵਿਚਾਰੀ ਭਲੀ ਮਾਨਸ ਕੁੜੀ ਆ, ਇਹ ਸਾਡਾ ਇੱਜ਼ਤ ਪਾਣੀ ਕਰਦੀ ਆ ਵਿਚਾਰੀ, ਅਸੀਂ ਐਵੇਂ ਆਖੀਏ।